ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਘਰ ਬਹੁਤ ਸੋਹਣਾ ਬਣਿਆ ਹੋਇਆ ਜੀ। ਘਰ ਦਾ ਸਾਰਾ ਕੰਮ ਹੋਇਆ ਹੋਇਆ। ਆਹ ਜੀ ਘਰ ਦੀ ਫਰੰਟ ਹੈ, ਬਾਹਰ ਸ਼ਟਰ ਲੱਗਾ ਹੋਇਆ। ਆਸੇ-ਪਾਸੇ ਸਾਰੀ ਕੋਠੀਆਂ ਬਣੀਆਂ ਹੋਈਆਂ ਹਨ। ਆਹ ਦੇਖੋ ਜੀ, ਨਾਲ ਦੀ ਕੋਠੀ ਬਣੀ ਹੋਈ ਹੈ। ਪੂਰਾ ਤੁਹਾਨੂੰ ਗਲੀ ਦਾ ਵਿਊ ਦਿਖਾ ਦਿੰਦੇ ਹਾਂ ਪਹਿਲਾਂ। ਸਾਰੀ ਗਲੀ ਵਿੱਚ ਕੋਠੀਆਂ ਬਣੀਆਂ ਹੋਈਆਂ ਨੇ, ਵਧੀਆ ਘਰ ਬਣੇ ਹੋਏ ਨੇ। ਐਂਟਰੀ ਤੇ ਇੱਕ ਪਾਸੇ ਬੈਠਕ ਬਣੀ ਹੋਈ ਹੈ, ਤੁਹਾਨੂੰ ਬੈਠਕ ਦਿਖਾ ਦਿੰਦੇ ਹਾਂ। ਬਾਹਰਲੇ ਪਾਸੇ ਤੁਹਾਨੂੰ ਜਿਹੜਾ ਸ਼ਟਰ ਦਿਖਾਇਆ ਸੀਗਾ, ਉਹਦੇ ਅੰਦਰ ਕਾਰ ਲੱਗਦੀ ਹੈ ਤੇ ਅੰਦਰਲੇ ਪਾਸੋਂ ਵੀ ਰਸਤਾ ਹੈ ਜੀ। ਆਹ ਦੇਖੋ ਜੀ, ਬਾਹਰਲੇ ਪਾਸੇ ਸ਼ਟਰ ਲੱਗਾ ਹੋਇਆ। ਬੈਠਕ ਦੁਕਾਨ ਲਈ ਵੀ ਯੂਜ਼ ਹੋ ਸਕਦੀ ਹੈ, ਜਿਹੜਾ ਮਰਜ਼ੀ ਕੰਮ ਕਰੋ, ਸ਼ਟਰ ਲੱਗਾ ਹੋਇਆ, ਸਪੇਸ ਕਾਫੀ ਹੈਗੀ ਹੈ, ਕੋਈ ਵੀ ਕੰਮ ਕਰਨਾ ਕਰ ਸਕਦੇ ਹੋ, ਦੁਕਾਨਦਾਰੀ ਵੀ ਕਰ ਸਕਦੇ ਹੋ ਜੀ। ਤੇ ਇਹਦੀ ਬੈਕ ਤੇ ਇੱਕ ਹੋਰ ਕਮਰਾ ਬਣਿਆ ਹੋਇਆ। ਦਰਵਾਜ਼ਿਆਂ ਦਾ ਸਾਰਾ ਕੰਮ ਹੋਇਆ ਹੋਇਆ ਹੈ, ਪੇਂਟ ਦਾ ਸਾਰਾ ਕੰਮ ਹੋਇਆ ਹੋਇਆ ਜੀ। ਬਾਕੀ ਤੁਸੀਂ ਦੇਖ ਹੀ ਰਹੇ ਹੋ ਸਾਰਾ। ਛੱਤ ਦੀ ਜਿਹੜੀ ਹਾਈਟ ਹੈ, ਉਹ 15 ਫੁੱਟ ਤੇ ਹੈ। ਟਾਇਲ ਲੱਗੀ ਹੋਈ ਹੈ ਕਮਰੇ ਵਿੱਚ। ਬਾਕੀ ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਦੇ ਇੱਕ ਵਾਰੀ। ਘਰ ਦੀ ਜਗ੍ਹਾ 100 ਗਜ ਹੈ ਜੀ। 18 ਫੁੱਟ ਫਰੰਟ ਹੈ ਮੱਥਾ, 50 ਫੁੱਟ ਲੰਬਾਈ ਹੈ ਜੀ ਘਰ ਦੀ। ਦੋ ਕਮਰਿਆਂ ਤੋਂ ਬਾਅਦ ਆਹ ਜੀ ਖੁੱਲ੍ਹਾ ਡੁੱਲ੍ਹਾ ਵਿਹੜਾ ਬਣਿਆ ਹੋਇਆ। ਵਿਹੜੇ ਵਿੱਚੋਂ ਹੀ ਪੌੜੀਆਂ ਉੱਪਰ ਜਾਂਦੀਆਂ ਹਨ ਦੂਜੀ ਮੰਜ਼ਿਲ ਨੂੰ। ਆਹ ਜੀ ਇੱਧਰ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਸਾਰਾ ਟਾਇਲ ਦਾ ਕੰਮ ਹੋਇਆ ਹੋਇਆ, ਦੀਵਾਰਾਂ ਤੇ ਵੀ ਟਾਇਲ ਲੱਗੀ ਹੋਈ ਹੈ ਅਤੇ ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਟੂਟੀਆਂ, ਸ਼ਾਵਰ ਦਾ ਕੰਮ ਸਾਰਾ ਵਧੀਆ ਹੋਇਆ ਹੈ ਜੀ। ਬਾਕੀ ਤੁਸੀਂ ਦੇਖ ਹੀ ਰਹੇ ਹੋ। ਤੇ ਇਹਦੇ ਨਾਲ ਹੀ ਇੱਕ ਵੱਡਾ ਹਾਲ ਕਮਰਾ ਬਣਿਆ ਹੋਇਆ ਸਾਹਮਣੇ ਪਾਸੇ ਬਿਲਕੁਲ, ਤੇ ਨਾਲ ਹੀ ਉਹਦੇ ਅੱਗੇ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਵੀ ਸਾਰਾ ਖਾਨਿਆਂ ਦਾ ਕੰਮ ਹੋਇਆ ਹੋਇਆ, ਸ਼ੈਲਫਾਂ ਦਾ ਕੰਮ ਹੋਇਆ ਹੋਇਆ ਜੀ। ਟਾਇਲ ਲੱਗੀ ਹੋਈ ਹੈ ਦੀਵਾਰ ਤੇ ਕਿਚਨ 'ਚ। ਨਿਚਲੇ ਪਾਸੇ ਖਾਨੇ ਬਣੇ ਹੋਏ ਹਨ ਤੇ ਨਿਚਲੇ ਪਾਸੇ ਵੀ ਟਾਇਲ ਲੱਗੀ ਹੋਈ ਹੈ ਜੀ। ਘਰ ਦੋ ਮੰਜ਼ਿਲਾ ਬਣਿਆ ਹੋਇਆ। ਤੁਹਾਨੂੰ ਪਹਿਲਾਂ ਨਿਚਲੀ ਮੰਜ਼ਿਲ ਸਾਰੀ ਦਿਖਾ ਦਿੰਨੇ ਆ, ਫਿਰ ਤੁਹਾਨੂੰ ਉੱਪਰਲੀ ਵੀ ਦਿਖਾ ਦਿੰਨੇ ਆ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਦੇ ਦਿੰਨੇ ਆ, ਤੁਹਾਨੂੰ ਬੋਲ ਕੇ ਵੀ ਦੱਸ ਦਿੰਨੇ ਆ, ਤੁਸੀਂ ਨੋਟ ਕਰ ਲਿਓ।
ਹਾਂ ਜੀ, ਸਾਹਮਣੇ ਬਿਲਕੁਲ ਇੱਕ ਕਮਰਾ ਬਣਿਆ ਹੋਇਆ। ਇਹ ਕਾਫੀ ਵੱਡਾ ਬਣਿਆ ਹੋਇਆ, ਪ੍ਰੋਪਰ ਹਾਲ ਕਮਰਾ ਬਣਿਆ ਹੋਇਆ। ਲੈਂਟਰ ਦੀ ਹਾਈਟ ਤੁਹਾਨੂੰ ਪਹਿਲਾਂ ਵੀ ਦੱਸੀ ਸੀ, 15 ਫੁੱਟ ਤੇ ਹੈ। ਕਾਫੀ ਉੱਚਾ ਲੈਂਟਰ ਪਿਆ ਹੋਇਆ। ਮਾਲਕਾਂ ਦਾ ਨੰਬਰ ਹੈ ਜੀ 99155 98055, 98039 62948। ਇਹ ਦੋ ਨੰਬਰ ਮਾਲਕਾਂ ਦੇ ਹਨ ਜੀ। ਤੁਸੀਂ ਮਾਲਕਾਂ ਨੂੰ ਸਿੱਧਾ ਫੋਨ ਕਰਕੇ ਘਰ ਬਾਰੇ ਜੋ ਵੀ ਪੁੱਛਣਾ ਪੁੱਛ ਸਕਦੇ ਹੋ। ਆਹ ਜੀ ਪੌੜੀਆਂ ਉੱਪਰ ਜਾ ਰਹੀਆਂ ਹਨ ਤੇ ਇੱਧਰਲੇ ਪਾਸੇ ਇਹਨਾਂ ਨੇ ਇੱਕ ਮਿਆਨੀ ਪਾਈ ਹੋਈ ਹੈ ਸਮਾਨ ਸਮੂਨ ਰੱਖਣ ਨੂੰ ਵੇਸਟ। ਤੇ ਪੌੜੀਆਂ ਦੇ ਜਿਹੜੇ ਸਾਈਡ ਤੇ ਗ੍ਰਿਲ ਲੱਗੀ ਹੋਈ ਹੈ ਲੋਹੇ ਦੀ। ਉੱਪਰਲੇ ਪਾਸੇ ਵੀ ਇੱਕ ਰੂਮ ਬਣਿਆ ਦੂਜੀ ਮੰਜ਼ਿਲ ਤੇ, ਉਹ ਵੀ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ, ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਜੀ, ਆਹ ਰੂਮ ਬਣਿਆ ਹੋਇਆ ਉੱਪਰਲੇ ਪਾਸੇ ਦੂਜੀ ਮੰਜ਼ਿਲ ਤੇ। ਤੁਹਾਨੂੰ ਘਰ ਦਾ ਐਡਰੈਸ ਵੀ ਸਕਰੀਨ ਤੇ ਦੇ ਦਿੰਨੇ ਆ, ਤੁਸੀਂ ਉਸ ਨੂੰ ਨੋਟ ਕਰ ਲਿਓ ਜੀ। ਸਾਡੇ ਕਾਫੀ ਵੀਰਾਂ ਅਤੇ ਭੈਣਾਂ ਨੇ ਕਮੈਂਟ ਵਿੱਚ ਲੁਧਿਆਣੇ ਦੇ ਕਿਸੇ ਕੋਠੀ ਦੀ ਵੀਡੀਓ ਲਿਆਉਣ ਨੂੰ ਕਿਹਾ ਸੀ, ਤਾਂ ਉਹਨਾਂ ਦੀ ਡਿਮਾਂਡ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਲੁਧਿਆਣੇ ਸ਼ਹਿਰ ਦੇ ਕੋਠੀ ਦੀ ਵੀਡੀਓ ਲੈ ਕੇ ਆਏ ਹਾਂ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।